ਸੀਐਮ ਭਗਵੰਤ ਮਾਨ ਇੰਨੀ ਦਿਨੀ ਤਾਂ ਤੇ ਉਹਨਾਂ ਦੇ ਜਿਹੜੇ ਐਮਐਲਏ ਸਣੇ ਐਮਐਲਏ ਦਿੱਲੀ ਦੇ ਵਿੱਚ ਕੇਜਰੀਵਾਲ ਦੇ ਲਈ ਜ਼ੋਰਦਾਰ ਜੋਰਾਂ ਸ਼ੋਰਾਂ ਨਾਲ ਆਪ ਦਿਨ ਰਾਤ ਇੱਕ ਕਰ ਦਿੱਤੀ ਹੈ ਪ੍ਰਚਾਰ ਕਰਨ ਦੇ ਵਿੱਚ ਕਿ ਕੇਜਰੀਵਾਲ ਦਿੱਲੀ ਜਿੱਤੇ ਫੇਰ ਦੁਬਾਰਾ। ਵਿਧਾਨ ਸਭਾ ਚੋਣਾਂ ਦੇ ਵਿੱਚ ਹੁਣ ਦਿਨ ਰਾਤ ਮਿਹਨਤ ਦੇ ਵਿੱਚ ਭਗਵੰਤ ਮਾਨ ਨੇ ਆਪਦੇ ਐਮਐਲਏ, ਪ੍ਰਧਾਨ ਕੋਈ ਵੀ ਨਹੀਂ ਛੱਡਿਆ। ਸਾਰਿਆਂ ਨੂੰ ਕਹਿੰਦਾ ਆ ਜਾਓ ਦਿੱਲੀ, ਤੇਲ ਦਾ ਕੋਈ ਖਰਚਾ ਨਹੀਂ, ਤੇਲ ਦੇ ਪੈਸੇ ਵੀ ਮੈਥੋਂ ਲੈ ਲਓ ਤੇ ਹੋਰ ਵੀ ਜਿੰਨੇ ਖਰਚੇ ਕਰਨੇ ਆ ਕਰ ਦਿਓ, ਕਿ ਪੰਜਾਬ ਤੇ ਆਪਾਂ ਬਹੁਤ ਸਾਰਾ ਜਿਹੜਾ ਕਰਜ਼ਾ ਉਹ ਚੜ੍ਹਾ ਦੇਣਾ ਕਿ ਕਿਸੇ ਤੋਂ ਉਤਰੇ ਹੀ ਨਾ, ਕਿ ਜੋਰਾਂ ਸ਼ੋਰਾਂ ਤੇ ਪ੍ਰਚਾਰ ਕਰ ਦਿਓ ਕੇਜਰੀਵਾਲ ਦੇ ਲਈ ਕਿ ਕੇਜਰੀਵਾਲ ਇਸ ਵਾਰ ਫੇਰ ਜਿੱਤ ਜਾਵੇ। ਪਰ ਸਾਡੇ ਪੰਜਾਬ ਦੇ ਲੋਕ ਆ ਜਿਹੜੇ ਉਹ ਭੋਲੇ ਜਿਹੇ ਆ, ਬਸ ਉਹਨਾਂ ਨੂੰ ਫੇਰ ਆ ਕੇ ਭਗਵੰਤ ਮਾਨ ਨੇ ਜੱਫੀ ਪਾ ਲਈ ਜਾਂ ਦੋ ਚਾਰ ਫੋਟੋਆਂ ਖਿਚਾ ਲਈਆਂ, ਮੰਤਰੀ ਆ ਗਏ, ਐਮਐਲਏ ਨੇ ਕਹਿਤਾ ਚਲ ਕੋਈ ਨਹੀਂ, ਆਉਂਦੇ 5 ਸਾਲਾਂ ਨੂੰ ਬਹੁਤ ਕੁਝ ਤੁਹਾਡੇ ਲਈ ਕਰ ਦਾਂਗੇ। ਹਜੇ ਤਾਂ ਅਸੀਂ ਆ 5 ਸਾਲਾਂ ਦੇ ਵਿੱਚ ਇਕੱਲੀਆਂ ਜਿਹੜੀਆਂ ਗੰਢਾਂ ਦਿੱਤੀਆਂ ਵੀ ਸੀ ਇਹਨਾਂ ਦੀਆਂ ਉਹ ਖੋਲ੍ਹੀਆਂ, ਮਸਾਂ ਹੀ ਖੁੱਲ੍ਹੀਆਂ, ਕਿ ਗੰਢਾਂ ਹੁਣ ਖੁੱਲ੍ਹ ਗਈਆਂ, ਆਉਣ ਵਾਲੇ 5 ਸਾਲ ਦੇ ਦੋਗੇ ਤਾਂ ਬਹੁਤ ਕੁਝ ਹੋ ਜਾਊਗਾ ਹੋਰ ਅੱਗੇ। ਤਾਂ ਸਾਡੇ ਲੋਕ ਭੋਲੇ ਜਿਹੇ ਫੇਰ ਕਹਿ ਦੇਣਗੇ ਠੀਕ ਆ ਜੀ, ਦੁਬਾਰਾ ਅਸੀਂ ਫੇਰ ਤੁਹਾਨੂੰ ਚਾਂਸ ਦੇ ਦਿੰਦੇ ਹਾਂ, 5 ਸਾਲ ਫੇਰ ਦਿੱਤੇ, ਕਿ ਜਿੰਨਾ ਪੰਜਾਬ ਨੂੰ ਲੁੱਟ ਸਕਦੇ ਹੋ ਹੋਰ ਤੁਸੀਂ ਲੁੱਟੋ। ਹੁਣ ਭਗਵੰਤ ਮਾਨ, ਉਹਨਾਂ ਦੇ ਐਮਐਲਏ, ਹੋਰ ਪ੍ਰਧਾਨ ਸਾਰੇ ਦਿੱਲੀ ਫਿਰਦੇ ਨੇ ਤੇ ਪੰਜਾਬ ਦੇ ਮਾਹੌਲ ਵੱਲ ਕੋਈ ਵੀ ਧਿਆਨ ਨਹੀਂ ਹੈਗਾ ਤੇ ਪੰਜਾਬ ਦਾ ਬਿਲਕੁਲ ਬੇੜਾ ਗਰਕ ਕਰ ਦਿੱਤਾ ਸੀਐਮ ਭਗਵੰਤ ਮਾਨ ਨੇ। ਹਾਲਾਂਕਿ ਲੋਕ ਦੇਖ ਵੀ ਰਹੇ ਆ ਕਿ ਕਿੰਨਾ ਕੁ ਕੰਮ ਆ ਜਿਹੜਾ ਕਰਾਇਆ ਜਾ ਰਿਹਾ। ਪੰਜਾਬ ਦੇ ਲੋਕਾਂ ਨੂੰ ਸਿਰਫ 600 ਯੂਨਿਟ ਜਿਹੜੀ ਬਿਜਲੀ ਫ੍ਰੀ ਦਿੱਤੀ ਨਾ, ਬਸ ਇਹਦੇ ਗੋਲ ਗੋਲ ਹੀ ਸੀਐਮ ਭਗਵੰਤ ਮਾਨ ਜਿਹੜਾ ਪੰਜਾਬ ਦੇ ਲੋਕਾਂ ਨੂੰ ਘੁਮਾ ਰਿਹਾ। ਮਾੜੇ ਮੋਟੇ ਜਿਹੜੇ ਜਿਵੇਂ ਕਹਿ ਦਈਏ ਐਸਸੀ ਨੂੰ ਤਾਂ ਪਹਿਲਾਂ ਹੀ ਜਿਹੜੀ 200 ਯੂਨਿਟ ਤਾਂ ਪਹਿਲਾਂ ਮਿਲੀ ਜਾਂਦੀ ਸੀ, ਤਾਂ 300 ਯੂਨਿਟ ਇਹਨਾਂ ਨੇ ਕਹਿਤੀ। ਜਿਨ੍ਹਾਂ ਨੂੰ ਬਿਜਲੀ ਮਾਫ ਨਹੀਂ ਸੀ ਤੇ ਉਹਨਾਂ ਨੂੰ 600 ਯੂਨਿਟ ਬਿਜਲੀ ਫ੍ਰੀ ਹੋ ਗਈ, ਉਹ ਤਾਂ ਇਸੇ ਕਰਕੇ ਖੁਸ਼ ਨੇ ਕਿ ਸਾਨੂੰ ਤਾਂ 600 ਯੂਨਿਟ ਬਿਜਲੀ ਫ੍ਰੀ ਹੋ ਗਈ, ਪੈਸੇ ਸਾਡੇ ਕੋਲ ਹੈਗੇ ਆ, ਤੁਹਾਡੇ ਕੋਲ ਨਹੀਂ ਹੈਗੇ, ਉਹ ਤੁਹਾਡੀ ਗਲਤੀ ਆ ਕਿ ਸਾਡੇ ਕੋਲ ਤਾਂ ਪੈਸੇ ਹੈਗੇ ਆ, ਸਾਨੂੰ ਤਾਂ 600 ਯੂਨਿਟ ਬਿਜਲੀ ਭਗਵੰਤ ਮਾਨ ਨੇ ਦੇ ਦਿੱਤੀ, ਸਾਡੇ ਲਈ ਤਾਂ ਇਹੀ ਬਹੁਤ ਆ ਬਸ। ਇੱਕ ਪ੍ਰੈਸ ਰਿਪੋਰਟਰ ਨੇ ਸੀਐਮ ਭਗਵੰਤ ਮਾਨ ਨੂੰ ਸਵਾਲ ਵੀ ਕੀਤਾ ਕਿ ਪੰਜਾਬ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ 1000 ਰੁਪਏ ਮਹੀਨਾ ਅਸੀਂ ਦੇਵਾਂਗੇ, ਵੋਟਾਂ ਤੋਂ ਪਹਿਲਾਂ ਤੁਸੀਂ ਐਲਾਨ ਕਰ ਦਿੱਤਾ ਸੀ ਕਿ ਮਾਤਾ ਭੈਣਾਂ ਨੂੰ, ਔਰਤਾਂ ਨੂੰ 1000 ਰੁਪਏ ਮਹੀਨਾ ਅਸੀਂ ਪ੍ਰਤੀ ਮਹੀਨਾ ਅਸੀਂ ਦਿਆ ਹੀ ਦਿਆ ਕਰਾਂਗੇ, ਕਿ 3 ਸਾਲ ਹੋ ਚੁੱਕਿਆ ਸਰਕਾਰ ਬਣੀ ਨੂੰ, ਹਜੇ ਤੱਕ ਉਹਨਾਂ ਕੋਲ ਆਇਆ ਨਹੀਂ, ਕਿ ਤੁਸੀਂ ਦਿੱਲੀ ਦੇ ਵਿੱਚ ਆ ਕੇ ਤੁਸੀਂ ਕਹਿ ਰਹੇ ਹੋ ਕਿ ਅਸੀਂ 2100 ਰੁਪਇਆ, 2500 ਰੁਪਇਆ ਤੁਹਾਨੂੰ ਆਏ ਮਹੀਨੇ ਦੇਵਾਂਗੇ, ਕਿ ਉਹ ਕਿੱਥੋਂ ਆਊ? ਤਾਂ ਸੀਐਮ ਭਗਵੰਤ ਮਾਨ ਦਾ ਜਿਹੜਾ ਉੱਥੇ ਦੇਖਣ ਵਾਲਾ ਮੂੰਹ ਸੀ ਨਾ, ਉਹ ਪ੍ਰੈਸ ਰਿਪੋਰਟਰ ਕੰਨੀ ਗੁੱਸੇ ਵਾਲਾ ਮੂੰਹ ਸੀ ਕਿ ਕਿਉਂ ਪੁੱਛ ਲਿਆ ਇਹ ਸਵਾਲ। ਫਿਰ ਗੱਲ ਕਿਵੇਂ ਟਾਲੀ ਕਿ ਭਾਈ ਅਗਲਾ ਬਜਟ 1000 ਰੁਪਏ ਮਹੀਨੇ ਦਾ ਹੀ ਹੈ ਪੰਜਾਬ ਦੇ ਵਿੱਚ, ਜਦੋਂ ਅਸੀਂ ਦੇਣ ਲੱਗੇ ਕਿ ਤੁਸੀਂ ਫੇਰ ਦੁਬਾਰਾ ਖਬਰ ਲਾਉਂਗੇ ਕਿ ਹਾਂਜੀ ਵਧੀਆ 1000 ਰੁਪਏ ਮਹੀਨਾ ਦੇਣ ਲੱਗੇ। ਇਹ 1000 ਰੁਪਏ ਮਹੀਨਾ ਕਦੇ ਵੀ ਨਹੀਂ ਆਉਂਦਾ। ਜੇ ਆਊਗਾ ਤਾਂ ਵੋਟਾਂ ਦਾ ਜਦੋਂ ਸਮਾਂ ਆ ਗਿਆ, 2-3 ਮਹੀਨੇ, 4 ਮਹੀਨੇ ਪਹਿਲਾਂ ਹਜ਼ਾਰ ਹਜ਼ਾਰ ਰੁਪਏ, ਉਹ ਵੀ ਗਿਣਵੀਆਂ ਚੁਣਵੀਆਂ ਮਾਤਾ ਭੈਣਾਂ ਨੂੰ ਹੀ ਪੈਣਗੇ, ਸਾਰਿਆਂ ਨੂੰ ਨਹੀਂ ਪੈਂਦੇ। ਤੇ ਉਹ ਖੁਸ਼ ਹੋ ਜਾਣਗੀਆਂ ਕਿ ਹਾਂ ਬਸ 1000 ਰੁਪਏ ਮਹੀਨਾ ਪਾਉਣ ਲੱਗ ਗਿਆ, ਕਿ ਭਗਵੰਤ ਮਾਨ ਆਏ ਮਹੀਨੇ 1000 ਰੁਪਏ ਪਾਊਗਾ, ਕਿ ਆਪਾਂ ਇਹਨੂੰ ਵੋਟ ਪਾ ਦਈਏ।